ਇੱਕ ਮਿੰਟ, ਇੱਕ ਮਿੰਟ।
ਜਨਾਣਾ ਹੈ ਫਿਰ ਜੀ।
ਕਰੋ ਭਾਈ।
ਵੀਡੀਓ ਹੈ। ਇੰਡੀਅਨ ਨੈਸ਼ਨਲ ਕਾਂਗਰਸ Indian National Congress.
ਜਿੰਦਾਬਾਦ। ਭਾਈ ਮੂੰਹ ਦੁਬਾਰਾ ਲਵਾ ਦਿਓ ਭਾਜੀ ਕਰੀ। ਇੱਕ ਮਿੰਟ, ਤੁਸੀਂ ਦੁਬਾਰਾ ਲਵਾ ਦਿਓ।
ਓਕੇ, ਤੁਸੀਂ ਖਵਾਓ ਜੀ ਹੁਣ।
ਭਾਈ ਤੁਸੀਂ ਖਾਓ।
ਛਕੋ ਬਾਬਾ ਜੀ, ਛਕ ਲਓ।
ਖਾਓਗੇ ਫੇਰ ਹੀ ਆ।
ਯਾ।
ਭਾਈ ਥੋੜਾ ਜਿਹਾ ਨੂੰ ਥੋੜਾ।
Victory, victory.
ਇਹ ਹਾਂ ਠੀਕ ਹੈ, ਓਕੇ। ਲੋਕ ਸਭਾ ਹਲਕਾ ਗੁਰਦਾਸਪੁਰ ਦੀ ਗੱਲ ਕਰ ਲਈਏ ਤਾਂ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੀ ਇਹ ਵੋਟਾਂ ਦੀ ਗਿਣਤੀ ਹੋਣੀ ਸੀ, ਹੋਣ ਤੋਂ ਬਾਅਦ ਕਿਹੜਾ ਹਾਰਿਆ ਤੇ ਕਿਹੜਾ ਜਿੱਤਿਆ ਏ। ਅੱਜ ਗੱਲ ਕਰਾਂਗੇ ਗੁਰਦਾਸਪੁਰ ਦੀ। ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਨੇ ਉਹ ਜੇਤੂ ਹੋਏ ਨੇ ਤੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਵਰਕਰਾਂ ਦੇ ਵਿੱਚ ਭਾਰੀ ਖੁਸ਼ੀ ਦੀ ਲਹਿਰ ਹੈ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ। ਐਡਵੋਕੇਟ ਅਮਰਦੀਪ ਜੈਂਤੀਪੁਰ ਜਿੰਦਾਬਾਦ। ਪੱਪੂ ਜੈਂਤੀਪੁਰੀਆ ਜਿੰਦਾਬਾਦ।
ਸੋ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਖੁਸ਼ੀ ਦੀ ਲਹਿਰ ਹੈ ਤੇ ਲੱਡੂ ਵੀ ਵੰਡੇ ਜਾ ਰਹੇ ਨੇ ਤੇ ਨਾਲ ਦੀ ਨਾਲ ਮੂੰਹ ਵੀ ਮਿੱਠਾ ਕਰਾਇਆ ਗਿਆ ਹੈ। ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਆਪਾਂ ਗੱਲਬਾਤ ਵੀ ਕਰਾਂਗੇ ਕਿਉਂਕਿ ਆਮ ਲੋਕਾਂ ਦੀ ਜਿਹੜੀ ਇਹ ਸਰਕਾਰ ਹੈ, ਆਮ ਲੋਕਾਂ ਨੇ ਵੋਟ ਪਾਈ ਏ ਤਾਂ ਬੜੀ ਦੇਰ ਬਾਅਦ ਜਿਹੜੀ ਇਹ ਕਾਂਗਰਸ ਪਾਰਟੀ ਫੇਰ ਅੱਗੇ ਆਈ ਏ ਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸੰਨੀ ਬੱਬਰ ਜੀ, ਗੱਲਬਾਤ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਸੰਨੀ ਬੱਬਰ।
ਸੋ ਉਹਦਾ ਕੀ ਹੈ ਜੀ, ਉਹ ਵੀ ਦ- ਸਾਡੇ ਦਰਸ਼ਕਾਂ ਨੂੰ ਦੱਸੋ।
ਚੇਅਰਮੈਨ ਸਪੋਰਟਸ ਸੈੱਲ ਪੰਜਾਬ ਜੀ, ਯੂਥ ਕਾਂਗਰਸ।
ਜੀ। ਪਹਿਲੇ ਨੰਬਰ ਤੇ ਸਾਡੀ ਟੀਮ ਵੱਲੋਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਬੜੀ ਵੱਡੀ ਲੀਡ ਦੇ ਨਾਲ ਜਿੱਤੇ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਬਹੁਤ ਬਹੁਤ ਬਿਲਕੁਲ। ਦੇਖੋ ਜੀ, ਪਹਿਲਾਂ ਧੰਨਵਾਦ ਕਰਦੇ ਹਾਂ ਸਾਰੀ ਕਾਂਗਰਸ, ਸਮੁੱਚੀ ਕਾਂਗਰਸ ਲੀਡਰਸ਼ਿਪ ਦਾ, ਸਮੁੱਚੀ ਕਾਂਗਰਸ ਜਿਹੜੇ ਵਰਕਰ ਨੇ, ਜਿਹੜੀ ਕਾਂਗਰਸ ਦੀ ਰੀੜ੍ਹ ਦੀ ਹੱਡੀ ਹੈ, ਸਾਰਿਆਂ ਨੇ ਦਿਨ ਰਾਤ ਇੱਕ ਕਰਕੇ ਰੰਧਾਵਾ ਸਾਹਿਬ ਇਲੈਕਸ਼ਨ ਦੀ ਮਿਹਨਤ ਕੀਤੀ ਹੈ ਜੀ।
ਜੀ। ਜੀ।
ਉਸ ਤੋਂ ਬਾਅਦ ਧੰਨਵਾਦ ਕਰਦੇ ਹਾਂ ਜੀ ਜ਼ਿਲ੍ਹੇ ਗੁਰਦਾਸਪੁਰ ਦੀ ਸਾਰੀ ਆਵਾਮ ਦਾ, ਜਿਨ੍ਹਾਂ ਨੇ ਐਡਾ ਪਿਆਰ ਦੇ ਕੇ, ਐਡਾ ਵੱਡਾ ਫਤਵਾ ਦੇ ਕੇ ਰੰਧਾਵਾ ਸਾਹਿਬ ਨੂੰ ਜਿੱਤ ਦੀ ਅਹ, ਲੀਗ ਤੇ ਤੋਰਿਆ ਜੀ।
ਜੀ। ਸੋ ਕਿੱਦਾਂ ਦੇਖਦੇ ਹੋ ਕਿ ਲੋਕ ਜਿਹੜੇ ਨੇ, ਲੋਕ ਸਮਝਦਾਰ ਹੋ ਗਏ ਨੇ, ਲੋਕਾਂ ਨੂੰ ਪਤਾ ਲੱਗ ਗਿਆ ਕਿ ਸਮਝਦਾਰ ਦੇ ਨਾਲ ਚੱਲੇ ਨੇ ਤੇ ਕਿਹੜਾ ਸਾਡੇ ਕੰਮ ਆਉਣ ਵਾਲਾ, ਕਿਉਂਕਿ ਬਾਰਡਰ ਏਰੀਆ ਤੇ ਅ, ਆਪਣੀ ਮਿੱਟੀ ਦੇ ਨਾਲ ਜੁੜੇ ਹੋਏ ਨੇ ਸੁਖਜਿੰਦਰ ਸਿੰਘ ਰੰਧਾਵਾ।
ਦੇਖੋ, ਪਹਿਲੀ ਗੱਲ ਤੇ ਲੋਕਲ ਕੈਂਡੀਡੇਟ ਨੇ ਜੀ।
ਜੀ।
ਠੀਕ ਹੈ, ਰੰਧਾਵਾ ਸਾਹਿਬ ਲੋਕਾਂ ਨੇ ਕੰਮ ਦੇਖੇ ਹੋਏ ਉਹਨਾਂ ਦੇ, ਸੂਝਵਾਨ ਨੇ, ਕਈ ਇਲੈਕਸ਼ਨ ਲੜ ਚੁੱਕੇ ਨੇ, ਕਈ ਲੜਾ ਚੁੱਕੇ ਨੇ।
ਜੀ। ਜੀ।
ਦੂਸਰੀ ਗੱਲ, ਇੱਕ ਏਜੰਡੇ ਦੇ ਉੱਪਰ ਆ ਕੇ ਰੰਧਾਵਾ ਸਾਹਿਬ ਨੇ ਇਲੈਕਸ਼ਨ ਲੜੀ ਹੈ ਜੀ, ਬੇਰੁਜ਼ਗਾਰਾਂ ਦੀ ਨੌਕਰੀਆਂ ਵਾਸਤੇ।
ਜੀ।
ਉਸ ਤੋਂ ਬਾਅਦ ਜਿਹੜੇ ਆਪਣਾ ਜਿਹੜੇ ਭੱਤੇ ਵਾਸਤੇ ਜਿਹੜਾ ਆਪਣਾ ਹਰ ਸਾਲ ਜਿਹੜੇ ਅਹ, ਬੇਰੁਜ਼ਗਾਰ ਜਿੰਨੇ ਲੜਕੇ, ਨੌਜਵਾਨ ਲੜਕੀਆਂ ਨੇ, ਉਹਨਾਂ ਦੇ ਵਾਸਤੇ ਜਿਹੜੀ ਪੈਨਸ਼ਨ ਦੀ ਨਾ ਸਕੀਮ ਚੜੀ ਮੁੱਦੇ ਦੇ ਉੱਪਰ ਆ ਕੇ ਇਲੈਕਸ਼ਨ ਲੜੀ ਗਈ ਹੈ।
ਜੀ।
ਬਾਕੀ ਜਿਹੜੇ ਅਹ, ਦੂਸਰੇ ਲੋਕਾਂ ਦੇ ਜਿਹੜਾ ਬਦਲਾਅ ਲਿਆਂਦਾ ਇਸ ਵਾਰ, ਉਹ ਜਿਹੜਾ ਢਾਈ ਸਾਲ ਪਹਿਲਾਂ ਦਾ ਆਮ ਆਦਮੀ ਪਾਰਟੀ ਨੇ ਝੂਠਾ ਇੱਕ ਲ- ਲੋਕਾਂ ਨੂੰ ਪਾਣੀ ਦਾ ਬੁਲਬੁਲਾ ਦੇ ਕੇ ਅਹ, ਸਰਕਾਰ ਲਿਆਂਦੀ ਸੀ, ਉਹ ਵੇਖ ਕੇ ਢਾਈਆਂ ਸਾਲਾਂ ਦੇ ਲੋਕਾਂ ਦਾ ਮੋਹ ਭੰਗ ਕਰਕੇ ਤੇ ਅੱਜ ਉਹਨਾਂ ਨੇ ਲੋ- ਲੋਕਾਂ ਨੇ ਆਪਣਾ ਰੋਸ ਕੱਢਿਆ ਅੰਦਰੋਂ ਤੇ ਰੰਧਾਵਾ ਸਾਹਿਬ ਨੂੰ ਵੱਡਾ ਫਤਵਾ ਦੇ ਕੇ ਅੱਜ ਉਹਨਾਂ ਨੇ ਜਿੱਤ ਪ੍ਰਾਪਤ।
ਸੋ ਪੱਪੂ ਪਰਿਵਾਰ ਜੇ ਜੈਂਤੀਪੁਰੀਆ ਪਰਿਵਾਰ ਜਿਹੜਾ, ਉਹਨਾਂ ਦਾ ਵੀ ਬੜਾ ਯੋਗਦਾਨ ਰਿਹਾ, ਦਿਨ ਰਾਤ ਉਹਨਾਂ ਨੇ ਇੱਕ ਕਰਤੀ, ਤੁਹਾਡੇ ਵਰਕਰਾਂ ਨੇ ਵੀ ਤੇ ਉਹਨਾਂ ਦੇ ਪਰਿਵਾਰ ਨੇ ਵੀ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜੈਂਤੀਪੁਰੀਆ ਪਰਿਵਾਰ ਦੀ ਅੱਜ ਜਿਹੜੀ ਮਿਹਨਤ ਆ, ਉਹ ਰੰਗ ਲਿਆਈ ਆ ਜੀ।
ਜੀ।
ਉਹਨਾਂ ਦੀ ਮਿਹਨਤ, ਮੇਰੇ ਮੇਰੇ ਹਿਸਾਬ ਨਾਲ ਉਹਨਾਂ ਦੀ ਮਿਹਨਤ ਦੇ ਸਦ- ਸਦਕਾ ਹੀ ਅੱਜ ਸ਼ਹਿਰ ਦੇ ਵਿੱਚੋਂ ਏਡੀ ਵੱਡੀ ਲੀਡ ਅੱਜ ਕਾਂਗਰਸ ਪ- ਪਾਰਟੀ ਨੂੰ ਮਿਲੀ ਹੈ। ਮੌਜੂਦਾ ਸਰਕਾਰ ਦੇ ਵਿੱਚ ਫਿਰ ਵੀ ਆਪਾਂ ਸ਼ਹਿਰ ਦੇ ਵਿੱਚੋਂ ਕਾਂਗਰਸ ਦੀ ਲੀਡ ਕੱਢਣੀ, ਇਹ ਜੈਂਤੀਪੁਰੀਆ ਪਰਿਵਾਰ ਦਾ ਇੱਕ ਬੜਾ ਵੱਡਾ ਹਿੱਸਾ ਹੈ ਇਹਦੇ ਵਿੱਚ।
ਸੋ ਅਬ ਕੀ ਬਾਰ ਚਾਰ ਸੌ ਪਾਰ, ਉਹਨਾਂ ਦਾ ਕੀ ਅਹ, ਬਣਿਆ ਜੀ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਨਹੀਂ ਭਾਜੀ, ਉਹ ਉਹ ਇੱਕ ਲੋਕਾਂ ਦਾ ਮੋਹ ਭੰਗ ਹੋ ਗਿਆ। ਇਹਨਾਂ ਨੂੰ ਉਮੀਦ ਸੀ ਕਿ ਅਬਕੀ ਵਾਰ ਚਾਰ ਸੌ ਪਾਰ ਹੋ ਜਾਏਗਾ।
ਜੀ।
ਦੇਖੋ, ਇਹਨਾਂ ਨੇ ਇੱਕ ਨਾ, ਇਹਨਾਂ ਕੋਲ ਏਜੰਡਾ ਕੋਈ ਨਹੀਂ ਬੀਜੇਪੀ ਕੋਲ, ਇਹਨਾਂ ਕੋਲ ਮੁੱਦਾ ਕੋਈ ਨਹੀਂ ਬੀਜੇਪੀ ਕੋਲ।
ਜੀ।
ਇਹਨਾਂ ਨੇ ਇਸ ਵਾਰੀ ਧਰਮ ਦੇ ਨਾਂ ਤੇ ਸਿਰਫ ਇੱਕ ਖੇਡ ਕਾਰਡ ਖੇਡਿਆ, ਉਹ ਚੱਲ ਨਹੀਂ ਸਕਿਆ।
ਜੀ।
ਇਹ ਕਹਿੰਦੇ ਜੀ ਰੋਜ਼ ਰੋਜ਼ ਆਪਣਾ ਵੀ ਰਾਮ ਮੰਦਿਰ ਆਹੀ ਬਣਵਾਇਆ। ਜੇ ਰਾਮ ਮੰਦ- ਜੇ ਰਾਮ ਜੀ ਨੂੰ ਇਹ ਲਿਆਏ ਹੁੰਦੇ ਤੇ ਅੱਜ ਅਯੋਧਿਆ ਦੀ ਸੀਟ ਇਹਨਾਂ ਦੀ ਝੋਲੀ 'ਚ ਹੋਣੀ। ਅੱਜ ਅਯੋਧਿਆ 'ਚ ਬੜੀ ਬੁਰੀ ਤਰ੍ਹਾਂ ਹਾਰ ਕੇ ਆਏ ਨੇ।
ਜੀ ਜੀ।
ਲੋਕਾਂ ਨੇ ਦਿਖਾਤਾ ਵੀ ਸ਼੍ਰੀ ਰਾਮਚੰਦਰ ਜੀ ਨੂੰ ਇਹ ਨਹੀਂ ਲੈ ਕੇ ਆਏ, ਸ਼੍ਰੀ ਰਾਮਚੰਦਰ ਜੀ ਸਾਨੂੰ ਸਾਰਿਆਂ ਨੂੰ ਲੈ ਕੇ ਆਏ ਨੇ।
ਜੀ।
ਉਸ ਉਸ ਅੱਜ ਇਹਨਾਂ ਦੇ ਬਾਜੀ ਉਹ ਪੁੱਠੀ ਪੈ ਗਈ ਹੈ। ਬਾਕੀ ਦੇਖੋ, ਸ਼ਾਇਦ ਵੀ ਸਰਕਾਰ ਵੀ ਕਾਂਗਰਸ ਦੀ ਲਗਭਗ ਤੈਅ ਹੀ ਹੈ ਜੀ।
ਜੋ ਸੰਨੀ ਸਾਹਿਬ, ਸੰਨੀ ਜੀ, ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਕਾਂਗਰਸ ਦੀ ਜਿਹੜੀ ਸਰਕਾਰ ਹੈ ਉਹ ਆਮ ਲੋਕਾਂ ਦੇ ਹੱਕ ਦੇ ਵਿੱਚ ਸ਼ੁਰੂ ਤੋਂ ਚੱਲੀ ਹੈ?
ਦੇਖੋ, ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਨੂੰ ਨਾਲ ਲੈ ਕੇ ਤੁਰਦੀ ਹੈ ਜੀ, ਜਿਹਦੇ ਚ ਗਰੀਬ ਵਰਗ ਦਾ ਵੀ ਉਨਾ ਹੀ ਸਨਮਾਨ ਆ ਤੇ ਹਰ ਬੰਦੇ ਕਾਰੋਬਾਰੀ ਦਾ ਵੀ ਉਨਾ ਹੀ ਸਨਮਾਨ ਹੁੰਦਾ ਵਿੱਚ।
ਜੀ। ਜੀ।
ਕਾਂਗਰਸ ਪਾਰਟੀ ਹਰ ਬੰਦੇ ਨੂੰ ਨਾਲ ਲੈ ਕੇ ਤੁਰਦੀ ਹੈ, ਇਸ ਕਰਕੇ ਜ- ਜ਼ਿਆਦਾਤਰ ਜਨਤਾ ਜਿਹੜੀ ਆਵਾਮ ਆ, ਉਹ ਕਾਂਗਰਸ ਪਾਰਟੀ ਨੂੰ ਹੀ ਪਸੰਦ ਕਰਦੀ ਹੈ ਔਰ ਅੱਗੋਂ ਦੋ ਹਜ਼ਾਰ ਸਤਾਈ ਚ ਵੀ ਕਾਂਗਰਸ ਹੀ ਇੱਕ ਸੌ ਇੱਕ ਪਰਸੈਂਟ ਆਪਣੀ ਸਰਕਾਰ ਬਣਾਏਗੀ ਪੰਜਾਬ ਦੇ ਵਿੱਚ।
ਸੋ ਕੀ ਫਿਰ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਨੇ ਪਿਆਰ ਦਿੱਤਾ ਹੈ ਇਹ ਰੰਧਾਵਾ ਸਾਹਿਬ ਨੂੰ, ਇਹ ਜੈਂਤੀਪੁਰੀਆ ਪਰਿਵਾਰ ਨੂੰ ਤੇ ਤੁਹਾਨੂੰ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਦੇਖੋ, ਉਹਨਾਂ ਦਾ ਧੰਨਵਾਦ ਕਰਦੇ ਸਾਰੀ ਆਵਾਮ ਦਾ ਜੀ, ਜਿਨ੍ਹਾਂ ਨੇ ਇੰਨੀ ਮਿਹਨਤ ਨਾਲ ਸਾਡੀ ਮਿਹਨਤ ਨੂੰ ਬੋਰ ਲਾਤਾ ਜੀ।
ਜੀ।
ਠੀਕ ਹੈ ਜੀ, ਜਿਹੜਾ ਆਪਾਂ ਦਿਨ ਰਾਤ ਮਿਹਨਤ ਕੀਤੀ, ਲੋਕਾਂ ਨੇ ਵੋਟਾਂ ਦੇ ਵਿੱਚ, ਵੋਟਾਂ ਦੇ ਰੂਪ ਦੇ ਵਿੱਚ ਸਾਨੂੰ ਉਹ ਪਿਆਰ ਦਿੱਤਾ, ਵਾਪਸ ਮੋੜਿਆ ਤੇ ਤਹਿ ਦਿਲੋਂ ਧੰਨਵਾਦੀ ਹਾਂ ਸਾਰੇ ਆਵਾਮ ਦਾ ਜੀ, ਸਾਰੇ ਜ਼ਿਲ੍ਹੇ ਗੁਰਦਾਸਪੁਰ ਦਾ ਜੀ ਔਰ ਸਾਰੀ ਕਾਂਗਰਸ ਪਾਰਟੀ ਦਾ ਜਿਹੜੇ ਵਰਕਰ ਸਾਹਿਬਾਨ ਜਿੰਨੇ ਨਾਲ।
ਸੋ ਜਸ਼ਨ ਦਾ ਫਿਰ ਕੀ ਮਾਹੌਲ ਹੈ ਜੀ?
ਜਸ਼ਨ ਦੀ ਤਿਆਰੀ ਹੈ ਜੀ ਪੂਰੀ, ਬਸ ਰੰਧਾਵਾ ਸਾਹਿਬ ਦੀ ਵੇਟ ਹੋਣ ਡਈ ਹੈ ਜੀ। ਲੱਡੂ ਆਏ ਦੇ ਨੇ, ਬਰਫੀਆਂ ਆਈਆਂ ਦੀਆਂ ਨੇ, ਦਫ਼ਤਰ ਦੇ ਵਿੱਚ ਪੂਰਾ ਅੱਜ ਹੋਮ ਆ ਕੇ ਵਰਕਰ ਸਾਰੇ ਸਾਹਿਬਾਨ ਪਹੁੰਚੇ ਦੇ ਨੇ, ਪੂਰੀ ਤਿਆਰੀ ਹੈ। ਸ਼ਾਮ ਨੂੰ ਰੰਧਾਵਾ ਸਾਹਿਬ ਆਉਂਦੇ ਆ, ਤੁਸੀਂ ਆਪ ਹੀ ਦੇਖ ਲਓ, ਪੂਰਾ ਜਸ਼ਨ ਦੀ ਤਿਆਰੀ ਹੈ।
ਜੀ ਜੀ ਜੀ।
ਜੈਂਤੀਪੁਰੀ ਸਾਹਿਬ ਦੀ ਵੇਟ ਹੋ ਰਹੀ ਹੈ ਬਸ ਨਾਲ।
ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਜੈਂਤੀਪੁਰੀਆ ਪਰਿਵਾਰ ਦਿਨ ਰਾਤ ਉਹਨਾਂ ਨੇ ਮਿਹਨਤ ਕੀਤੀ ਹੈ ਤੇ ਉਹਨਾਂ ਦਾ ਮਿਹਨਤ ਦਾ ਫਲ ਕਿਤੇ ਨਾ ਕਿਤੇ ਅੱਜ ਜਿਹੜਾ ਹੈ ਪਰਮਾਤਮਾ ਵੱਲੋਂ ਤੇ ਲੋਕਾਂ ਵੱਲੋਂ ਜਿਹੜਾ ਹੈ ਪਿਆਰ ਦਿੱਤਾ ਗਿਆ। ਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਰੰਧਾਵਾ ਸਾਹਿਬ ਦੀ ਜਿੱਤ ਤੋਂ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਦੀਪੂ ਭਾਈ ਨੇ ਜਿੰਨੀ ਕੁ ਸਪੋਰਟ ਰੰਧਾਵਾ ਸਾਹਿਬ ਦੀ ਬਟਾਲੇ ਤੋਂ ਕੀਤੀ ਹੈ ਨਾ, ਉਹ ਅਸੀਂ ਜਾਣਦੇ ਤਾਂ ਤੁਹਾਡਾ ਦਿਲ ਜਾਣਦਾ ਵਾ। ਰਾਤ ਦਿਨ ਇੱਕ ਕਰਤਾ ਦੀਪੂ ਭਾਈ ਨੇ। ਅੱਗੇ ਵੀ ਉਹਨਾਂ ਨੇ ਜਿੱਥੇ ਜਿੱਥੇ ਸਪੋਰਟ ਜਿਹਦੀ ਜਿਹਦੀ ਕੀਤੀ ਆ, ਉਹ ਬੰਦਾ ਬਟਾਲੇ ਚੋਂ ਜਿੱਤ ਕੇ ਬਹੁਤ ਜ਼ਿਆਦਾ ਬਹੁਮਤ ਤੋਂ ਨਿਕਲਿਆ।
ਹੁਣ ਦੀਪੂ ਭਾਈ ਨੇ ਰੰਧਾਵਾ ਸਾਹਿਬ ਦੇ ਪੱਲੜੇ 'ਚ ਖਲੋ ਕੇ ਇਹਨਾਂ ਦੀ ਸਪੋਰਟ ਕੀਤੀ ਹੈ ਖੁੱਲ੍ਹ ਕੇ, ਤੇ ਮਾਰੇ ਰਿਜ਼ਲਟ ਤੁਹਾਡੇ ਸਾਹਮਣੇ ਆ। ਇਹ ਜਿੱਤ ਰੰਧਾਵਾ ਸਾਹਿਬ ਤੁਹਾਡੀ ਨਹੀਂ ਹੈਗੀ, ਇਹ ਪੱਪੂ ਜੈਂਤੀਪੁਰੀ ਦੀ ਜਿੱਤ ਜੇ। ਆ ਸਾਰਾ ਕ੍ਰੈਡਿਟ ਆਪਾਂ ਦੀਪੂ ਭਾਈ ਨੂੰ ਦਿੰਦੇ ਆ ਤੇ ਅਸੀਂ ਇਹੀ ਅਰਦਾਸ ਤੁਹਾਡੇ ਅੱਗੇ ਤੇ ਮਾਂ ਚਿੰਤਪੁਰਨੀ ਦੇ ਅੱਗੇ ਕਰਦੇ ਆ ਕਿ ਬਟਾਲੇ ਨੂੰ ਵਧੀਆ ਤੇ ਇੱਕ ਸੱਚਾ ਲੀਡਰ ਦੇ ਦਿਓ। ਕਾਂਗਰਸ ਹਾਈ ਕਮਾਨ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਹਲਕਾ ਇੰਚਾਰਜ ਦੀਪੂ ਭਾਈ ਨੂੰ ਹੁਣ ਲਾ ਦਿਓ। ਸਾਰਾ ਰਿਜ਼ਲਟ ਤੁਹਾਡੇ ਸਾਹਮਣੇ ਆ ਗਿਆ ਜੀ।
ਆਪਾਂ ਗੱਲਬਾਤ ਕਰਦੇ ਹਾਂ, ਹੋਰ ਵੀ ਮੈਂਬਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ
ਫਿਰ ਅਹ, ਜਿੱਤ ਪ੍ਰਾਪਤ ਹੋਈ ਹੈ ਵੱਡੀ ਲੀਡ ਨਾਲ, ਕੀ ਕਹਿਣਾ ਚਾਹੁੰਦੇ?
ਤੁਹਾਨੂੰ ਬਹੁਤੀਆਂ ਮੁਬਾਰਕਾਂ ਜੀ, ਚੈਨਲ ਵਾਲਿਆਂ ਨੂੰ ਜੀ ਆਇਆਂ ਨੂੰ ਜੀ, ਜਿਨ੍ਹਾਂ ਨੇ ਆ ਕੇ ਸਾਡੀ ਗੱਲ ਨੂੰ ਦੁਨੀਆ 'ਚ ਰੱਖਣ ਦਾ, ਲੋਕਾਂ 'ਚ ਰੱਖਣ ਦਾ ਮੌਕਾ ਦਿੱਤਾ।
ਜੀ।
ਧੰਨਵਾਦ ਜੀ ਆਵਾਮ ਦਾ, ਜ਼ਿਲ੍ਹੇ ਗੁਰਦਾਸਪੁਰ ਦੀ ਦਾ ਧੰਨਵਾਦ, ਹਾਈ ਕਮਾਂਡ ਦਾ ਜੀ, ਜਿਨ੍ਹਾਂ ਨੇ ਵੇਖਿਆ ਵੀ ਇਹ ਲੀਡਰ ਕੱਦ ਉੱਚਾ ਕੱਦ ਵਾਲਾ ਲੀਡਰ ਵਾ, ਇਹ ਤੋਂ ਬਗੈਰ ਸੀਟ ਨਹੀਂ ਕੋਈ ਜਿੱਤ ਸਕਦਾ ਹੋਰ।
ਜੀ। ਜੀ। ਜੀ।
ਧੰਨਵਾਦ ਉਹਨਾਂ ਦਾ, ਉਹ ਸੀਟ ਲੈ ਕੇ ਆਏ, ਤੇ ਧੰਨਵਾਦ ਜੈਂਤੀਪੁਰੀਆ ਪਰਿਵਾਰ ਦਾ।
ਜੀ।
ਵੇਖੋ, ਦੌਲਤ ਸ਼ੌਹਰਤ ਉਹਨਾਂ ਕੋਲ ਬਹੁਤ ਆ, ਕੋਈ ਕਮੀ ਨਹੀਂ।
ਜੀ।
ਅਮਨਦੀਪ ਐਡਵੋਕੇਟ ਵਾਹਿਦ ਇੱਕ ਇਹੋ ਜਿਹਾ ਲੀਡਰ ਆ ਜਿਹੜਾ ਯੰਗ ਵਾ, ਉਹ ਯੰਗ ਦੀ ਮਜਬੂਰੀ ਸਮਝਦਾ।
ਜੀ। ਜੀ।
ਵੇਖੋ, ਬੜੇ ਬੜੇ ਲੀਡਰ ਆਏ, ਬੜੀਆਂ ਸਰਕਾਰਾਂ ਆਈਆਂ, ਇਹ ਇੱਕ ਵਾਹਿਦ ਇਹੋ ਜਿਹਾ ਲੀਡਰ ਜਿੱਥੇ ਇਹਨਾਂ ਨੇ ਰੈਲੀ ਕੀਤੀ ਰੰਧਾਵਾ ਜੀ ਦੇ ਪੱਖ 'ਚ, ਉੱਥੇ ਕਹਿ ਕੇ ਆਏ ਵੀ ਜੋ ਸਾਡਾ ਛੇਵਾਂ ਦਰਿਆ ਕੋਹੜ, ਨਸ਼ਾ ਦਾ ਦਰਿਆ ਵਗਦਾ ਪਿਆ, ਜਿਹੜਾ ਬੱਚਾ ਨਸ਼ੇ ਨੂੰ ਛੱਡ ਕੇ ਮੇਰੇ ਵੱਲ ਆਵੇ, ਮੈਂ ਪੰਦਰਾਂ ਹਜ਼ਾਰ ਦੀ ਨੌਕਰੀ ਉਹਨੂੰ ਆਪਣੇ ਕੋਲੋਂ ਦਿਆਂਗਾ।
ਜੀ। ਜੀ।
ਜਿਹੜਾ ਬੱਚਾ ਨ- ਨਸ਼ਾ ਛੱਡਣਾ ਚਾਹਵੇ, ਸੈਂਟਰ ਦਾ ਖਰਚਾ ਨਹੀਂ ਭਰ ਸਕਦਾ, ਉਹਦਾ ਖਰਚਾ ਭਰਨ ਨੂੰ ਤਿਆਰ ਨੇ ਜੀ। ਕਿਹੜਾ ਲੀਡਰ ਅੱਜ ਤੱਕ ਵੇਖੋ ਜੀ, ਕਿਸੇ ਨੇ ਮੇਰੇ ਇਤਿਹਾਸ ਦੇ ਵਿੱਚ ਤਾਂ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਹੈਗੀ। ਵਧੀਆ ਪਰਿਵਾਰ ਸੀ, ਦਿਨ ਰਾਤ ਇੱਕ ਮਿਹਨਤ ਕੀਤੀ। ਅਸੀਂ ਬਟਾਲੇ ਦੇ ਵਿੱਚ ਕੌਂਸਟੀਚੁਐਂਸੀ 'ਚ ਉਹਨਾਂ ਨੇ ਪੂਰਾ ਜ਼ੋਰ ਲਾਇਆ, ਬਟਾਲਾ ਇੱਥੋਂ ਜਿੱਤ ਕੇ ਨਿਕਲਿਆ ਜੀ।
ਜੀ।
ਹਰ ਇੱਕ ਕਾਂਗਰਸੀ ਵਰਕਰ ਨੇ, ਹਰ ਕਾਂਗਰਸੀ ਲੀਡਰ ਨੇ, ਐਮਐਲਏ ਨੇ, ਐਮਸੀ ਸਾਹਿਬਾਨ ਹੋ ਗਏ, ਸਰਪੰਚ, ਪੈਂਚ, ਦਰਜਾ ਬਦਰਜਾ ਜਿਹੜਾ ਵੀ ਕਾਂਗਰਸ ਨੂੰ ਪਿਆਰ ਕਰਦਾ ਹੈ, ਉਹਨੇ ਤਨੋਂ ਮਨੋਂ ਇਹ ਜ਼ੋਰ ਲਾਇਆ ਜੀ। ਕਿਉਂ ਸਾਡੇ 'ਚ ਜਿਹੜਾ ਬਦਲਾਅ ਵਾਲਾ ਮਾਹੌਲ ਸੀ ਨਾ, ਲੋਕਾਂ ਨੇ ਉਹ ਵੇਖ ਚੁੱਕੇ ਸੀ ਵੀ ਬਦਲਾਅ ਤੋਂ ਲੋਕ ਆਪ ਤੰਗ ਹੋ ਗਏ ਸੀ। ਲੋਕਾਂ ਨੂੰ ਪਤਾ ਸੀ ਲੋਕ ਸੇਫ ਨਹੀਂ ਸੀ, ਘਰਾਂ 'ਚ ਸੇਫ ਨਹੀਂ ਸੀ, ਨਸ਼ਾ ਵੱਧ ਗਿਆ। ਠੀਕ ਹੈ, ਦੂਜੀਆਂ ਸਰਕਾਰਾਂ ਬਾਰੇ ਹੁੰਦਾ ਸੀ, ਬਟ ਇਹਦੇ ਵਿੱਚ ਜਿਹੜੀ ਸਾਡੀ ਲਾਅ ਐਂਡ ਆਰਡਰ ਦੀ ਸਥਿਤੀ ਸੀ, ਉਹ ਵਿਗੜ ਚੁੱਕੀ ਸੀ। ਲੋਕਾਂ ਨੇ ਸੋਚਿਆ ਵੀ ਇਹ ਇਹਨਾਂ ਦੇ ਪੱਖ ਦੀ ਗੱਲ ਨਹੀਂ। ਵੇਖੋ, ਪਾਰਟੀਆਂ ਦੋ ਹੀ ਲੜਦੀਆਂ ਆਈਆਂ ਸੀ ਸ਼ੁਰੂ ਤੋਂ, ਕਾਂਗਰਸ ਅਕਾਲੀ, ਤੇ ਇਹਨਾਂ ਕੋਲੋਂ ਹਰ ਬੰਦਾ, ਹਰ ਸ਼ਖਸ ਭੈ ਖਾਂਦਾ ਸੀ, ਉਹ ਚੀਜ਼ ਦਾ ਭੈ ਖਾਂਦਾ ਸੀ।
ਜੀ।
ਇਹਨਾਂ ਦੇ ਹੱਥੋਂ ਤੇ ਅਫਸਰਸ਼ਾਹੀ ਵੀ ਬਾਹਰ ਹੋ ਗਈ ਜੀ।
ਜੀ।
ਅਫਸਰਸ਼ਾਹੀ ਕੋਈ ਕੰਮ ਚਲਾਉਣ ਜਾਈਏ ਤੇ ਉਹ ਵੀ ਅੱਗੋਂ ਦਬਕੇ ਮਾਰ ਕੇ ਤੋਰ ਦਿੰਦੀ, ਕਿਉਂ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਕੋਲ ਹੈ ਨਹੀਂ। ਇਹਨਾਂ ਦੂਜੀਆਂ ਸਰਕਾਰਾਂ ਨੇ ਅਫਸਰ ਹੰਢਾਏ ਸੀ। ਹਰ ਬੰਦੇ ਦੀ, ਹਰ ਬੰਦੇ ਦਾ ਰੁਤਬਾ ਹੁੰਦਾ ਹੈ, ਕਿਤੇ ਨਾ ਕਿਤੇ ਹਰ ਬੰਦਾ ਸਟੈਂਡ ਕਰਦਾ। ਰੰਧਾਵਾ ਸਾਹਿਬ ਇੱਕ ਉੱਚੇ ਕੱਦ ਦੇ ਨੇਤਾ ਸਨ, ਲੋਕਾਂ ਨੂੰ ਪਿਆਰ ਕਰਨ ਵਾਲੇ ਲੀਡਰ ਸਨ। ਸਭ ਤੋਂ ਵੱਡੀ ਗੱਲ, ਉਹ ਲੋਕਲ ਸਨ।
ਜੀ।
ਸਾਡੇ ਡੇਰਾ ਬਾਬਾ ਨਾਨਕ ਤੋਂ ਤੀਹ ਕਿਲੋਮੀਟਰ ਤੇ ਨਾਲ ਆ ਜੀ। ਫਿਰ ਉਹ ਜਦੋਂ ਹੁਣ ਤੁਸੀਂ ਵੇਖੋ ਕਿੱਡਾ ਪ੍ਰਭਾਵ ਹੈ, ਹਰ ਸਾਲ ਸੰਗਤ ਦਾ ਮੇਲਾ ਜਾਂਦਾ ਹੈ, ਤੇ ਰੰਧਾਵਾ ਸਾਹਿਬ ਉੱਥੇ ਬੜੇ ਪ੍ਰਬੰਧ ਕਰਦੇ ਰਹੇ ਆ ਸੰਗਤ ਵਾਸਤੇ ਆਪ ਆਪ ਗਾਂਹ ਜਾ ਕੇ ਸੰਗਤ ਵਾਸਤੇ ਪ੍ਰਬੰਧ ਕਰਨਾ, ਗੁਰੂ ਸਾਹਿਬ ਦੀ ਕੀਤੀ ਸੇਵਾ ਕਿਤੇ ਨਾ ਕਿਤੇ ਫਲ ਲਾਉਂਦੀ ਏ।
ਜੀ।
ਬਾਕੀ ਲੋਕਾਂ ਨੇ ਇਹ ਚੀਜ਼ ਨੂੰ ਨਕਾਰ ਦਿੱਤਾ ਜੀ, ਬਦਲਾਅ ਵਾਲਿਆਂ ਨੂੰ। ਲੋਕਾਂ ਨੇ ਆਖਿਆ ਵੀ ਹੁਣ ਜੇ ਜਿਹੜੀ ਕਾਂਗਰਸ ਪਾਰਟੀ ਹੈ ਨਾ, ਇਹ ਗਰੀਬਾਂ ਦੀ ਹਿਤੈਸ਼ੀ ਪਾਰਟੀ ਹੈ।
ਜੀ।
ਅੱਜ ਸਾਨੂੰ ਇੱਕੋ ਹੀ ਮੁੱਦਾ ਦਿਆ ਜਾਂਦਾ, ਸੱਤਰ ਸਾਲ 'ਚ ਕਾਂਗਰਸ ਨੇ ਕੀਤਾ ਜੀ।
ਜੀ।
ਮੈਂ ਕਹਿੰਦਾ ਸੱਤਰ ਸਾਲਾਂ 'ਚ ਡੈਮ ਬਣ ਗਏ, ਸੱਤਰ ਸਾਲਾਂ 'ਚ ਸਾਡੇ ਏਅਰਲਾਈਨ ਬਣ ਗਈਆਂ, ਜਹਾਜ਼ ਚੱਲ ਗਏ, ਉਹ ਕਿੱਥੋਂ ਆ ਗਈਆਂ ਜੀ? ਸੱਤਰ ਸਾਲਾਂ 'ਚ ਏਡੇ ਏਡੇ ਤਗੜੇ ਪ੍ਰੋਜੈਕਟ, ਅੱਜ ਜਿੰਨੇ ਬ੍ਰਿਜ ਪਾਸ ਹੋਏ ਨੇ, ਇਹ ਸਰਦਾਰ ਮਨਮੋਹਨ ਸਿੰਘ ਦੀ ਦੇਣ ਹੈ।
ਜੀ।
ਜੇ ਤੁਸੀਂ ਕਾਰੋਬਾਰ ਨੂੰ ਰਿਲੇਟਡ ਲੈ ਕੇ ਚੱਲੋ, ਅੱਜ ਵਪਾਰੀ ਵਪਾਰਕ ਵਰਗ ਹਰ ਕਮਜ਼ੋਰ ਹੋਇਆ। ਕਿਉਂ ਹੋਇਆ? ਜੋ ਦੋ ਹਜ਼ਾਰ ਚਾਰ ਤੋਂ ਲੈ ਕੇ ਚੌਦਾਂ ਤੱਕ ਮਨਮੋਹਨ ਸਿੰਘ ਜੀ ਨੇ ਰਾਜ ਕੀਤਾ, ਜੋ ਉਸ ਦਸ ਸਾਲ ਦੇ ਵਿੱਚ ਵਪਾਰਕ ਨੇ, ਪ੍ਰਾਪਰਟੀ ਡੀਲਰ ਨੇ, ਆਲ ਓਵਰ ਥੱਲਿਓਂ ਮਜ਼ਦੂਰ ਤੱਕ ਨੂੰ ਕਦੀ ਕਿਸੇ ਚੀਜ਼ ਦੀ ਦਿੱਕਤ ਨਹੀਂ ਸੀ ਆਈ। ਉਹਨਾਂ ਹਿੰਦੁਸਤਾਨ ਨੂੰ ਉੱਚੇ ਲੈਵਲ ਤੇ ਖੜਿਆ ਸੀ। ਤੇ ਤੁਸੀਂ ਉਹ ਉਹਦਾ ਵੀ ਦਸ ਸਾਲ ਦਾ ਤੇ ਮੋਦੀ ਸਾਹਿਬ ਦੇ ਦਸ ਸਾਲ ਦਾ ਵੇਰਾ ਵੇਖ ਲਓ। ਇਹ ਦੋ ਚਾਰ ਘਰਾਣਿਆਂ ਘਰਾਣਿਆਂ ਨੂੰ ਰਜਾ ਕੇ ਕਹਿਤਾ ਜੀ ਮੈਂ ਆਹ ਕਰਤਾ, ਸਾਡੇ ਲੋਕਾਂ ਨੇ ਉਹਦਾ ਜਵਾਬ ਦਿੱਤਾ ਫਤਵਾ। ਉੱਤੇ ਵੀ ਵੇਖੋ ਤੁਸੀਂ, ਹੋਰ ਕੱਲ ਦੀ ਦਿਹਾੜੀ ਹੈ, ਪਰਸੋਂ ਤੱਕ ਜਿਹੜੀ ਉੱਤੇ ਸਰਕਾਰ ਜਿਹੜੀ ਹੈ ਗਠਬੰਧਨ ਦੀ ਬਣ ਜਾ ਰਹੀ ਹੈ। ਰੰਧਾਵਾ ਸਾਹਿਬ ਉਹ 'ਚ ਕੈਬਨਿਟ ਮਿਨਿਸਟਰ ਬਣ ਕੇ ਆਉਣਗੇ। ਜੋ ਸਾਡੇ ਮਸਲੇ ਨੇ ਉਹ ਰੰਧਾਵਾ ਸਾਹਿਬ ਨੂੰ ਸਾਰਾ ਹੀ ਪਤਾ, ਉਹ ਪਹਿਲ ਦੇ ਆਧਾਰ ਤੇ ਹੱਲ ਕਰਾਏ ਜਾਣਗੇ। ਬਾਕੀ ਰਹੀ ਗੱਲ, ਹੁਣ ਦੋ ਚਾਰ ਮਹੀਨਿਆਂ ਨੂੰ ਇਲੈਕਸ਼ਨ ਆ ਜਾਣੀ ਹੈ ਸਰਪੰਚੀ ਦੀ, ਪੰਚਾਇਤਾਂ ਆ ਜਾਣੀਆਂ ਨੇ, ਉਸ ਤੋਂ ਬਾਅਦ ਨਗਰ ਨਿਗਮ ਆ ਜਾਣੇ ਆ। ਇਹੋ ਹੀ ਆਵਾਮ ਨੂੰ ਸੱਦਾ ਵੀ ਜਿਵੇਂ ਰੰਧਾਵਾ ਸਾਹਿਬ ਨੂੰ ਵੋਟ ਪਾ ਕੇ ਜਿਤਾਇਆ ਨਾ, ਇਸ ਤਰ੍ਹਾਂ ਕਾਂਗਰਸ ਨੂੰ ਲੀਡ ਦਿਵਾਓ। ਦੋ ਹਜ਼ਾਰ ਸਤਾਈ 'ਚ ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ। ਧੰਨਵਾਦ ਜੀ।
ਸੋ ਨਮਸਕਾਰ ਭਾਜੀ।
ਲਿਆਓ।
ਨਮਸਕਾਰ ਜੀ।
ਕੀ ਨਾਮ ਜੇ?
ਸੰਜੀਵ।
ਸੰਜੀਵ ਜੀ, ਬਹੁਤ ਬਹੁਤ ਮੁਬਾਰਕਾਂ। ਫਿਰ ਕੀ ਕਹਿਣਾ ਚਾਹੁੰਦੇ ਤੁਸੀਂ?
ਪਹਿਲਾਂ ਤਾਂ ਧੰਨਵਾਦ ਹੈ ਤੁਹਾਡੇ ਚੈਨਲ ਦਾ।
ਜੀ।
ਦੂਜਾ ਬਹੁਤ ਬਹੁਤ ਅਹ, ਰੰਧਾਵਾ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਵੱਡੀ ਲੀਡ ਨਾਲ ਜਿੱਤੇ ਨੇ।
ਜੀ।
ਉਹ ਸਾਡੇ ਲੋਕਲ ਲੀਡਰ ਨੇ।
ਜੀ।
ਅੱਗੇ ਹਰ ਵਾਰੀ ਸਾਨੂੰ ਐਮਪੀ ਅੰਮ੍ਰਿਤਸਰ ਤੋਂ ਜਾਂ ਪਠਾਨਕੋਟ ਤੋਂ ਮਿਲਦਾ ਸੀ। ਐਰਕਾਂ ਬਟਾਲੇ ਵਾਲਿਆਂ ਨੇ ਜਿਹੜੀ ਦਿਲ ਦੀ ਤਮੰਨਾ ਸੀ ਕਿ ਸਾਨੂੰ ਇੱਕ ਲੋਕਲ ਐਮਪੀ ਮਿਲ ਗਿਆ, ਸਾਨੂੰ ਇੱਕ ਬਟਾਲੇ ਦਾ ਐਮਪੀ ਮਿਲ ਗਿਆ। ਰੰਧਾਵਾ ਸਾਹਿਬ ਲੋਕਲ ਸਮੱਸਿਆ ਜਾਣਦੇ ਨੇ, ਲੋਕਲ ਮੁੱਦੇ ਜਾਣਦੇ ਨੇ। ਬਾਕੀ ਜਿਹੜੀਆਂ ਦੂਜੀ ਪਾਰਟੀਆਂ ਨੇ, ਉਹ ਅਦਰ ਪਾਰਟੀਆਂ, ਉਹ ਧਰਮ ਦੇ ਨਾਂ ਤੇ ਲੱਗੀਆਂ ਰਹੀਆਂ। ਉਹਨਾਂ ਕੋਲ ਕੋਈ ਵਿਜ਼ਨ ਨਹੀਂ ਸੀ ਇਲੈਕਸ਼ਨ ਦਾ ਕਿ ਯੂਥ ਨੂੰ ਵੋ- ਅਹ ਕਿੱਦਾਂ ਰੋਜ਼ਗਾਰ ਦੇਣਾ, ਯੂਥ ਨੂੰ ਕਿੱਦਾਂ ਐਡਜਸਟ ਕਰਨਾ, ਯੂਥ ਬਾਹਰ ਜਾਣ ਡਿਆ। ਰੰਧਾਵਾ ਸਾਹਿਬ ਨੇ ਹਰ ਸਟੇਜ ਤੇ ਇਹੀ ਗੱਲ ਕੀਤੀ ਹੈ। ਕੋਈ ਉਹਨਾਂ ਨੇ ਧਰਮ ਦੇ ਕਿਸੇ ਧਰਮ ਦੇ ਨਾਲ ਜੋੜ ਕੇ ਨਹੀਂ ਇਲੈਕਸ਼ਨ ਲੜਿਆ। ਸਾਰੇ ਧਰਮਾਂ ਦੇ ਸਮਾਨ ਨਾਲ ਉਹਨਾਂ ਨੇ ਗੱਲ ਕੀਤੀ ਹੈ। ਉਹਨਾਂ ਨੇ ਹਰ ਧਰਮ ਨੂੰ ਵਧੀਆ ਗਿਣ ਕੇ ਗੱਲ ਕੀਤੀ ਹੈ, ਕਿਸੇ ਸਿੰਗਲ ਧਰਮ ਨਾਲ ਗੱਲ ਨਹੀਂ ਕੀਤੀ। ਬਾਕੀ ਉਹਨਾਂ ਨੇ ਜ਼ਿਆਦਾ ਗੱਲ ਕੀਤੀ ਹੈ ਜਿਹੜੇ ਬੇਰੋਜ਼ਗਾਰ ਬੱਚੇ ਨੇ। ਉਹਨਾਂ ਨੇ ਇਹ ਵੀ ਮੁੱਦਾ ਚੁੱਕਿਆ, ਮਿਡਲ ਕਲਾਸ ਜਿਹੜੀ ਜਿਹਦਾ ਵਪਾਰ ਠੱਪ ਹੋ ਰਿਹਾ, ਉਹਦੇ ਬਾਰੇ ਵੀ ਆਵਾਜ਼ ਚੁੱਕੀ ਜਾਏਗੀ, ਜਿਹਦੇ ਕਰਕੇ ਰੰਧਾਵਾ ਸਾਹਿਬ ਦੀ ਏਡੀ ਵੱਡੀ ਜਿੱਤ ਹੋਈ ਹੈ। ਰੰਧਾਵਾ ਸਾਹਿਬ ਲੋਕ ਸਭਾ ਜਾ ਕੇ ਸਾਡੀ ਆਵਾਜ਼ ਚੁੱਕਣਗੇ, ਜ਼ੋਰਾਵਰ ਚੁੱਕਣਗੇ, ਕਿਉਂਕਿ ਉਹ ਲੋਕਲ ਲੀਡਰ ਨੇ, ਲੋਕਲ ਜ਼ਮੀਨ ਤੋਂ ਉੱਠੇ ਹੋਏ ਲੀਡਰ ਨੇ। ਬਾਕੀ ਧੰਨਵਾਦ ਕਰਦੇ ਹਾਂ ਤੁਹਾਡਾ ਤੇ ਰੰਧਾਵਾ ਸਾਹਿਬ ਦਾ।
ਸੋ ਨਮਸਕਾਰ ਭਾਜੀ।
ਨਿਤਿਨ ਅਰੋੜਾ ਭਾਜੀ ਮੇਰਾ ਨਾਮ।
ਸੋ ਕੀ ਕਹਿਣਾ ਚਾਹੁੰਦੇ ਹੋ ਫਿਰ?
ਸਰ, ਅੱਜ ਜਿਹੜੀ ਜਿੱਤ ਹੋਈ ਹੈ, ਜ਼ਿਲ੍ਹੇ ਗੁਰਦਾਸਪੁਰ ਦੇ ਲੋਕਾਂ ਦੀ ਜਿੱਤ ਹੋਈ ਹੈ, ਕਾਂਗਰਸ ਪਾਰਟੀ ਦੇ ਵਰਕਰ ਦੀ ਜਿੱਤ ਹੋਈ ਹੈ।
ਜੀ ਜੀ ਜੀ।
ਖਾਸ ਕਰ ਖਾਸ ਕਰ ਰੰਧਾਵਾ ਸਾਹਿਬ ਨੂੰ ਜਿਹੜਾ ਫਤਵਾ ਮਿਲਿਆ, ਇਹ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਜਿੱਤ ਹੋਈ ਹੈ।
ਕਰੋ ਕਰੋ ਕਰੋ। ਜੀ ਜੀ ਜੀ।
ਮੈਂ ਇਹਦਾ ਵਧਾਈ ਦੇਣਾ ਚਾਹੁੰਦਾ ਰੰਧਾਵਾ ਸਾਹਿਬ ਨੂੰ ਵੀ, ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਵੀ, ਖਾਸ ਕਰ ਜੰਤੀਪੁਰੀਆ ਪਰਿਵਾਰ ਨੂੰ ਵੀ ਔਰ ਇੱਥੋਂ ਦੇ ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹੇ ਦੇ ਆਵਾਮ ਨੂੰ, ਲੋਕਾਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਰੰਧਾਵਾ ਸਾਹਿਬ ਨੂੰ ਵੋਟ ਪਾ ਕੇ ਤੇ ਕਾਂਗਰਸ ਦੇ ਹੱਥ ਮਜ਼ਬੂਤ ਕੀਤੇ ਆ। ਪਾਰਲੀਮੈਂਟ ਦੇ ਵਿੱਚ ਹੁਣ ਕਾਂ- ਗੁਰਦਾਸਪੁਰ ਦੇ ਵਿੱਚ ਰੰਧਾਵਾ, ਗੁਰਦਾਸਪੁਰ ਦੀ ਆਵਾਜ਼ ਰੰਧਾਵਾ ਸਾਹਿਬ ਬੜੇ ਜੋਸ਼ ਤੇ ਜਜ਼ਬੇ ਤੇ ਤਜਰਬੇ ਦੇ ਨਾਲ ਚੱਕਣਗੇ ਤੇ ਇੱਥੋਂ ਦੇ ਮਸਲੇ ਹੱਲ ਕਰਨਗੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਸਾਰਿਆਂ ਦਾ ਧੰਨਵਾਦ ਕੀਤਾ ਹੈ ਕਿ ਜਿਨ੍ਹਾਂ ਨੇ ਵੋਟ ਪਾ ਕੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਜਿਤਾਇਆ ਹੈ ਤੇ ਬੜਾ ਵੱਡਾ ਜਿਹੜਾ ਮਾਣ ਹੁੰਦਾ ਹੈ ਪੱਪੂ ਜੈਂਤੀਪੁਰੀਆ, ਜੈਂਤੀਪੁਰੀਆ ਪਰਿਵਾਰ ਨੇ ਵੀ ਦਿਨ ਰਾਤ ਮਿਹਨਤ ਕੀਤੀ ਹੈ ਤੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਫਲ ਜਿਹੜਾ ਹੈ ਉਹ ਮਿਲਿਆ ਹੈ। ਸੋ ਸਾਰਿਆਂ ਦਾ ਧੰਨਵਾਦ ਕੀਤਾ ਵਰਕਰਾਂ ਨੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।